ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁੱਖ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁੱਖ। ਰਹਾਉ। ਕੋਟ ਜਨਮ ਕੇ ਕਿਲਬਿਖ ਨਾਸਹਿ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁਖ। ਚਾਰ ਪਦਾਰਥ ਅਸ਼ਟ ਮਹਾਸਿਧ, ਕਾਮਧੇਨ ਪਾਰਜਾਤ ਹਰ ਹਰ ਰੁਖ। ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟਾਨ ਸ਼ੁਕਰ ਹੈ, thanks ਹੈ, ਧੰਨਵਾਦ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ, ਪਰਮਾਤਮਾ ਜੀ ਦਾ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦੇ ਦਰਸ਼ਨ ਇਸ਼ਨਾਨ ਬਖਸ਼ੇ ਹਨ। ਤੇ ਸਭ ਤੋਂ ਕੋਟਾਨ ਕੋਟ ਨਾਲ ਹੀ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦੀ ਦਾਤ ਆਪਣੇ ਖੁੱਲ੍ਹੇ ਦਰਸ਼ਨ ਬਖਸ਼ ਕੇ ਝੋਲੀ ਵਿੱਚ ਪਾਏ ਹਨ ਤੇ ਸਾਡੇ ਜੀਵਨ ਨੂੰ ਕਿਰਤਾਰਥ ਕਰਦਿਆਂ ਹੋਇਆਂ, ਰਹਿਮਤਾਂ ਭਰਪੂਰ ਬਣਾਉਂਦਿਆਂ ਹੋਇਆਂ ਸਾਨੂੰ ਅੱਜ ਦੀ ਜੀਵਨ ਜਾਚ ਗੁਰਮਤਿ ਦੇ ਮੁਤਾਬਕ ਸਿਖਲਾਈ ਹੈ।
ਅੱਜ ਦੇ HUKAMNAMA SAHIB ਟੋਡੀ ਰਾਗ ਦੇ ਵਿੱਚ ਪੰਜਵੇਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 717 ਤੋਂ 718 ਤੱਕ ਸੁਭਾਏ ਮਾਨ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ। ਮਾਈ ਮੇਰੇ ਮਨ ਕੋ ਸੁਖ, ਮਾਈ ਦਾ ਅਰਥ ਹੈ ਹੇ ਮਾਂ, ਹੇ ਮੇਰੀ ਮਾਂ, ਹੇ ਮੇਰੀ ਮਤ ਰੂਪੀ ਮਾਂ, ਮੈਂ ਤੇਰੇ ਚਰਨਾਂ 'ਚ ਬੇਨਤੀ ਕਰਦਾ ਹਾਂ, ਜੇ ਤੂੰ ਪਰਮਾਤਮਾ ਦੇ ਨਾਮ ਨੂੰ ਸਿਮਰਿਆ ਕਰੇ, ਕਿਉਂਕਿ ਮਤ ਹੀ ਮਨੁੱਖ ਦੀ ਚੰਚਲ ਹੈ, ਮਤ ਹੀ ਮਨੁੱਖ ਦੀ ਪਰਮਾਤਮਾ ਤੋਂ ਦੂਰ ਲੈ ਕੇ ਜਾ ਕੇ ਕੁਮਤ ਬਣਦੀ ਹੈ, ਭੈੜੀ ਮਤ ਬਣਦੀ ਹੈ। ਇਸੇ ਕਰਕੇ ਗੁਰਬਾਣੀ ਵਿੱਚ ਮਤ ਮਾਤਾ, ਮਾਂ ਕਿਹਨੂੰ ਕਿਹਾ ਹੈ? ਮਾਤਾ ਨੂੰ ਕਿਹਾ ਹੈ, ਮਤ ਨੂੰ ਕਿਹਾ ਹੈ, ਮਤ ਨੂੰ ਮਾਤਾ ਕਿਹਾ ਹੈ। ਭਾਵ ਮਤ ਜਿਹੜੀ ਹੈ ਇਹ ਮਾਂ ਹੈ। ਇਹ ਮਤ ਸੁਖੀ ਹੋਵੇਗੀ ਤੇ ਜੇ ਇਹ ਸਾਰੇ ਸਰੀਰ ਨੂੰ ਜੋ ਕੰਟਰੋਲ ਕਰਦੀ ਹੈ, ਜਿਹਨੂੰ ਆਪਾਂ ਬ੍ਰੇਨ ਕਹਿੰਦੇ ਹਾਂ, ਜੇ ਬ੍ਰੇਨ ਦੇ ਵਿੱਚ ਚੰਗੇ ਖਿਆਲ ਉਤਪੰਨ ਹੋਣਗੇ, ਚੰਗੇ ਵਿਚਾਰ ਉਤਪੰਨ ਹੋਣਗੇ, ਇਹ ਬ੍ਰੇਨ ਫਿਰ ਇਹ ਅੱਗੇ ਖਿਆਲ ਜਿਹੜੇ ਸਪਲਾਈ ਕਰਦਾ ਹੈ ਸਾਰੇ ਸਰੀਰ ਨੂੰ, ਸਾਰਾ ਸਰੀਰ ਨਿਰਮਲ ਹੋਵੇਗਾ, ਵਿਚਾਰ ਨਿਰਮਲ ਹੋਣਗੇ। ਤੋ ਸਾਹਿਬ ਕਹਿੰਦੇ, ਹੇ ਮੇਰੀ ਮਤ ਰੂਪੀ ਮਾਂ, ਹਰ ਵਕਤ ਉਸ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਹੀ ਸਿਮਰਨ ਕਰਿਆ ਕਰ, ਉਹਨੂੰ ਚੇਤੇ ਰੱਖਿਆ ਕਰ, ਉਹਨੂੰ ਯਾਦ ਰੱਖਿਆ ਕਰ, ਕਿਉਂਕਿ ਉਹਦਾ ਸਿਮਰਨ ਕਰਨ ਦੇ ਨਾਲ ਸਾਰੇ ਸੁੱਖ ਮਿਲਦੇ ਹਨ, ਕਿਉਂਕਿ ਉਹਦੀ ਬੰਦਗੀ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਹੀ ਤੁਰ ਕੇ ਮਨ ਨੂੰ ਸੁੱਖ ਮਿਲਦਾ ਹੈ। ਕਿਉਂਕਿ ਆਪਣੀ ਮਰਜ਼ੀ ਕਰਾਂਗੇ ਭਟਕਾਂਗੇ, ਤੇ ਭੜਕਾਹਟ ਮਨੁੱਖ ਦੇ ਅੰਗ ਅੰਗ ਨੂੰ ਦੁਖੀ ਕਰਦੀ ਹੈ, ਕਿਉਂਕਿ ਸਾਡੀ ਮੱਤ ਮੁਤਾਬਕ ਕੁਝ ਵੀ ਨਾ ਹੋਣਾ ਹੈ ਨਾ ਹੋ ਸਕਦਾ ਹੈ, ਸਭ ਕੁਝ ਉਹ ਹੋਣਾ ਹੈ ਜੋ ਪਰਮਾਤਮਾ ਨੂੰ ਭਾਉਂਦਾ ਹੈ। ਜਦ ਤੱਕ ਉਹਨੇ ਜੋ ਚੀਜ਼ ਜਦੋਂ ਦੇਣੀ ਹੈ, ਸਮੇਂ ਤੋਂ ਪਹਿਲਾਂ ਹਰਗਿਜ਼ ਨਹੀਂ ਮਿਲਣੀ। ਸਮੇਂ ਤੋਂ ਪਹਿਲਾਂ ਉਹ ਚੀਜ਼ ਕੌੜੀ ਹੋ ਜਾਵੇਗੀ, ਜ਼ਹਿਰ ਬਣ ਜਾਵੇਗੀ। ਜੇ ਸਮੇਂ ਤੇ ਮਿਲੂਗੀ ਤੇ ਉਹ ਮਿੱਠੀ ਹੋਵੇਗੀ। ਹੁਣ ਬੱਚੇ ਜੇ ਕਾਹਲੀ ਦੇ ਨਾਲ ਕੱਚੇ ਫਲ ਤੋੜ ਲੈਣ, ਕੱਚਾ ਫਲ ਹਮੇਸ਼ਾ ਕੌੜਾ ਹੁੰਦਾ ਹੈ, ਪੱਕਿਆ ਫਲ ਹੀ ਮਿੱਠਾ ਹੁੰਦਾ ਹੈ ਜੋ ਸਮੇਂ ਤੇ ਜਾ ਕੇ ਪੱਕਦਾ। ਐਵੇਂ ਹੀ ਸੰਸਾਰ ਦੇ ਵਿੱਚ ਜਦੋਂ ਅਸੀਂ ਆਪਣੇ ਮਨ ਤੇ ਮਤ ਦੇ ਘੋੜੇ ਦੜਾਵਾਂਗੇ, ਦੁਖੀ ਹੋਵਾਂਗੇ। ਪਰ ਜਦੋਂ ਹੇ ਮੇਰੀ ਮਤ ਰੂਪੀ ਮਾਂ, ਜਦੋਂ ਪਰਮਾਤਮਾ ਦੇ ਹੁਕਮ ਦੇ ਵਿੱਚ ਤੁਰੇਂਗੀ, ਪਰਮਾਤਮਾ ਦੀ ਰਜ਼ਾ ਤੇ ਭਾਣੇ ਵਿੱਚ ਤੁਰੇਂਗੀ, ਸੱਚੇ ਅਕਾਲ ਪੁਰਖ ਵਾਹਿਗੁਰੂ ਦੀ ਸਿਮਰਨ ਤੇ ਭਗਤੀ ਵਿੱਚ ਜੁਟੇਂਗੀ, ਤੇ ਸੱਚ ਜਾਣੀ ਫਿਰ ਜੀਵਨ ਸਦੀਵੀ ਸੁਖੀ ਹੋਵੇਗਾ, ਫਿਰ ਦੁੱਖ ਨਹੀਂ ਕਦੀ ਪੋ ਸਕਦਾ। ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁੱਖ ਰਹਾਉ।
ਕੋਟ ਦਾ ਅਰਥ ਹੈ ਕਰੋੜਾਂ, ਭੁਗਵੈ ਦਾ ਅਰਥ ਹੈ ਮਾਣਦਾ ਹੈ, ਸਿਮਰਤ ਦਾ ਅਰਥ ਹੈ ਸਿਮਰਦਿਆਂ। ਕੀ ਇਉਂ ਜਾਪਦਾ ਹੈ ਜਿਵੇਂ ਮੇਰਾ ਮਨ ਹੁਣ ਜਦੋਂ ਪ੍ਰਮਾਤਮਾ ਦੀ ਰਜ਼ਾ ਤੇ ਭਾਣੇ ਦੇ ਵਿੱਚ ਤੁਰਦਾ ਹੈ ਤੇ ਕਰੋੜਾਂ ਸੁੱਖਾਂ ਦਾ ਆਨੰਦ ਮਾਣ ਰਿਹਾ ਹੈ, ਭਾਵ ਕਰੋੜਾਂ ਬਾਦਸ਼ਾਹੀਆਂ ਦਾ ਸੁੱਖ ਮਾਣ ਰਿਹਾ ਹੈ। ਹੇ ਮੇਰੀ ਮਤ ਰੂਪੀ ਮਾਂ, ਪਰਮਾਤਮਾ ਦਾ ਨਾਮ ਸਿਮਰਦਿਆਂ ਹੀ, ਉਹਨੂੰ ਇੱਕ ਵਾਰੀ ਹੀ ਯਾਦ ਕੀਤਿਆਂ ਹੀ, ਉਹਦੀ ਰਜ਼ਾ ਉਹਦੇ ਹੁਕਮ ਨੂੰ ਮੰਨਿਆ ਹੀ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਕਿਉਂਕਿ ਮਨੁੱਖ ਨੂੰ ਇਹ ਸਮਝ ਪੈ ਜਾਂਦੀ ਹੈ, ਨਾ ਸੁੱਖ ਹੈ ਨਾ ਦੁੱਖ ਹੈ, ਸਭ ਕੁਝ ਉਹਦਾ ਭਾਣਾ ਹੈ, ਉਹਦਾ ਹੁਕਮ ਹੈ, ਉਹਦੀ ਰਜ਼ਾ ਹੈ। ਫਿਰ ਗੁਰਸਿੱਖ ਉਚਾਈਆਂ ਤੇ ਉੱਚੀ ਸੋਚ ਤੇ ਚੰਗੇ ਖਿਆਲਾਂ ਵਾਲਾ ਬਣ ਜਾਂਦਾ ਹੈ, ਕਿਉਂਕਿ ਉਹ ਸਮਰਪਣ ਕਰਦਾ ਹੈ। ਸਮੁੰਦਰ ਨੂੰ ਸਮਰਪਣ ਕਰ ਦਿੰਦੀਆਂ ਨੇ ਲਹਿਰਾਂ, ਤਾਂ ਹੀ ਉਸ ਲਹਿਰਾਂ ਸਮੁੰਦਰ ਦਾ ਰੂਪ ਹੋ ਜਾਂਦੀਆਂ ਹਨ। ਕਿਰਨਾਂ ਸੂਰਜ ਤੋਂ ਜ਼ਰੂਰ ਨਿਕਲਦੀਆਂ ਹਨ, ਪਰ ਆਪਣੇ ਆਪ ਨੂੰ ਸੂਰਜ ਦੇ ਨਾਲ ਹੀ ਜੋੜ ਕੇ ਰੱਖਦੀਆਂ ਹਨ। ਐਵੇਂ ਇਹ ਮਨੁੱਖ ਸਦੀਵੀ ਸੁੱਖ ਲੈ ਸਕਦਾ ਹੈ, ਪਰ ਜੇ ਇਹ ਆਪਣੇ ਆਪ ਨੂੰ ਸੁੱਖਾਂ ਦੇ ਦਾਤੇ ਪਰਮਾਤਮਾ ਦੇ ਨਾਲ ਜੋੜ ਕੇ ਰੱਖੇ, ਫਿਰ ਇੰਜ ਆਨੰਦ ਹੁੰਦਾ ਹੈ। ਜਿਹਦੇ ਕੋਲ ਸੁੱਖ ਆ ਨਾ, ਪ੍ਰਮਾਤਮਾ ਜਿਹਦੇ ਨਾਲ ਹੈ, ਸਭ ਕਹਿੰਦੇ ਉਹ ਕਰੋੜਾਂ ਬਾਦਸ਼ਾਹੀਆਂ ਦਾ ਬਾਦਸ਼ਾਹ ਹੈ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਜਿੰਨਾ ਇੱਕ ਰਾਜਾ ਸੁੱਖ ਬਾਦਸ਼ਾਹ ਜਿਹੜਾ ਹੈ ਰਾਜ ਕਰਕੇ ਭੋਗਦਾ ਹੈ, ਪਰਮਾਤਮਾ ਦੀ ਭਗਤੀ ਉਹਦੀ ਰਜ਼ਾ ਵਿੱਚ ਰਹਿਣ ਵਾਲੇ ਨੂੰ ਉਹ ਕਰੋੜਾਂ ਬਾਦਸ਼ਾਹੀਆਂ ਦਾ ਸੁੱਖ ਮਿਲਦਾ ਹੈ, ਕਿਉਂਕਿ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਤੁਰਦਾ ਹੈ। ਤੇ ਅਗਲੀਆਂ ਪੰਕਤੀਆਂ 'ਚ ਸਭ ਕਹਿੰਦੇ, ਕੋਟ ਜਨਮ ਕੇ ਕਿਲਬਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਕਿਲਬਿਖ ਦਾ ਅਰਥ ਹੈ ਪਾਪ, ਜਿਹੜੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਕਾਰਾਂ ਦੇ ਪਿੱਛੇ ਲੱਗ ਕੇ ਚਿਤਵਦੇ ਹਾਂ। ਅਪਰਾਧ ਉਹ ਹੈ ਜੋ ਹੱਥਾਂ ਤੋਂ ਕੀਤਾ ਜਾਂਦਾ ਹੈ, ਅੰਗਾਂ ਤੋਂ ਕੀਤਾ ਜਾਂਦਾ ਹੈ। ਪਾਪ ਉਹ ਹੈ ਜੋ ਮਨ ਵਿੱਚ ਚਿਤਵਿਆ ਜਾਂਦਾ ਹੈ। ਤਕਰੀਬਨ ਸਾਰੇ ਹੀ ਅਸੀਂ ਪਾਪ ਚਿਤਵਦੇ ਹਾਂ, ਕਿਸੇ ਪਰਾਏ ਰੂਪ ਨੂੰ ਵੇਖ ਕੇ, ਪਰਾਏ ਧਨ ਨੂੰ ਵੇਖ ਕੇ, ਪਰਾਈ ਔਰਤ ਨੂੰ ਵੇਖ ਕੇ, ਪਰਾਏ ਕਾਰੋਬਾਰ ਕਿੱਤਿਆਂ ਨੂੰ ਵੇਖ ਕੇ। ਮਨ ਵਿੱਚ ਜਦੋਂ ਉਸ ਚੀਜ਼ ਨੂੰ ਪਾਉਣ ਦੀ ਸ਼ਕਤੀ ਪੈਦਾ ਹੋਵੇ ਤੇ ਸਮਝ ਲੈਣਾ ਹਿਰਦੇ ਨੇ ਪਾਪ ਕਰ ਲਿਆ। ਤੇ ਅਨੇਕਾਂ ਪਾਪ ਅਸੀਂ ਆਪਣੇ ਜੀਵਨ ਵਿੱਚ ਕਰ ਰਹੇ ਹਾਂ, ਤੇ ਜਿਹੜੇ ਉਹ ਪਾਪ ਜਿਹੜੇ ਕਰ ਰਹੇ ਹਾਂ ਉਹਨਾਂ ਦੀ ਮੈਲ ਮਨ ਤੇ ਲੱਗ ਰਹੀ ਹੈ। ਤੇ ਸਾਹਿਬ ਕਹਿੰਦੇ, ਹੇ ਮੇਰੀ ਮਤ ਰੂਪੀ ਮਾਂ, ਪਰਮਾਤਮਾ ਦਾ ਜਿਹੜਾ ਮਨੁੱਖ ਇਕਾਗਰਤਾ ਦੇ ਨਾਲ ਹੁਕਮ ਦੇ ਵਿੱਚ ਟਿਕ ਕੇ, ਰਜ਼ਾ ਵਿੱਚ ਰਹਿ ਕੇ ਉਹਨੂੰ ਯਾਦ ਕਰਦਾ ਹੈ, ਉਹਨੂੰ ਸਿਮਰਦਾ ਹੈ, ਉਹਦੇ ਆਤਮਿਕ ਆਨੰਦ ਸਦੀਵੀ ਮਿਲਦਾ ਹੈ। ਭਾਵ ਉਹ ਉੱਚੀ ਆਤਮਾ ਵਾਲਾ ਹੋ ਜਾਂਦਾ ਹੈ, ਜ਼ਮੀਰ ਉੱਚੇ ਦਾ ਮਾਲਕ ਬਣ ਜਾਂਦਾ ਹੈ, ਕਿਰਦਾਰ ਦਾ ਧਨੀ ਹੋ ਜਾਂਦਾ ਹੈ, ਸੂਰਬੀਰ ਬਣ ਜਾਂਦਾ ਹੈ, ਕਿਉਂਕਿ ਉਹਦੇ ਅੰਦਰੋਂ ਮੈਂ ਮੇਰੀ ਮੁੱਕ ਜਾਂਦੀ ਹੈ, ਵਿਕਾਰ ਮੁੱਕ ਜਾਂਦੇ ਹਨ। ਤੇ ਕਰੋੜਾਂ ਵਾਰੀ ਕੀਤੇ ਹੋਏ ਪਾਪ, ਭਾਵ ਜਿੰਨੇ ਅਸੀਂ ਪਾਪ ਚਿਤਵਦੇ ਹਾਂ ਓਨੇ ਜਨਮ ਲੈਂਦੇ ਹਾਂ। ਜਦੋਂ ਕਾਮ ਚਿਤਵਦੇ ਹਾਂ, ਹਾਥੀ ਦੀ ਜੋਨ ਭਟਕਦੇ ਹਾਂ। ਜਦੋਂ ਮਾਇਆ ਧਨ ਲਾਲਚ ਚਿਤਵਦੇ ਹਾਂ, ਉਦੋਂ ਕੁੱਤੇ ਦੀ ਜੋਨ ਭਟਕਦੇ ਹਾਂ। ਜਦੋਂ ਹਿਰਦੇ ਵਿੱਚ ਕ੍ਰੋਧ ਕਰਦੇ ਹਾਂ, ਸੱਪ ਦੀ ਜੋਨ ਭਟਕਦੇ ਹਾਂ। ਕਰੋੜਾਂ ਹੀ ਜਨਮ ਨੇ ਜਿਹੜੇ ਅਸੀਂ ਅਨੇਕਾਂ ਵਾਰੀ ਲੈ ਚੁੱਕੇ ਹਾਂ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਈ ਜਾਂਦੇ ਹਾਂ। ਉਹ ਪਾਪਾਂ ਦੇ ਭਰੇ ਹੋਏ ਜੀਵਨ ਜਿਹੜੇ ਨੇ, ਮੇਰੇ ਸਤਿਗੁਰ ਦੀ ਬੰਦਗੀ ਕੀਤਿਆਂ, ਗੁਰੂ ਦੀ ਬਾਂਹ ਫੜਿਆਂ, ਪਰਮਾਤਮਾ ਨੂੰ ਯਾਦ ਕੀਤਿਆਂ, ਉਹ ਜੀਵਨ ਦੇ ਵਿੱਚੋਂ ਮਿਟ ਜਾਂਦੇ ਹਨ ਤੇ ਜੀਵਨ ਨਿਰਮਲ ਹੋ ਜਾਂਦਾ ਹੈ, ਤਨ ਮਨ ਪਾਵਨ ਹੋ ਜਾਂਦਾ ਹੈ, ਭਾਵ ਆਤਮਿਕ ਸੁੱਖਾਂ ਵਾਲਾ ਬਣ ਜਾਂਦਾ ਹੈ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। ਵਾਹਿਗੁਰੂ ਦੀ ਭਗਤੀ ਤੇ ਸਿਮਰਨ ਦੀ ਬਰਕਤ ਨਾਲ, ਉਹਦੀ ਰਜ਼ਾ ਵਿੱਚ ਤੁਰਨ ਦੇ ਨਾਲ। ਸਿਮਰਨ ਦਾ ਅਰਥ ਕੀ ਹੈ? ਉਹਨੂੰ ਬਾਰ-ਬਾਰ ਚੇਤੇ ਕਰਨਾ, ਉਹਦੇ ਗੁਣਾਂ ਨੂੰ ਯਾਦ ਕਰਨਾ, ਉਹਦੇ ਵਰਗਾ ਬਣਨ ਦੀ ਕੋਸ਼ਿਸ਼ ਕਰਨੀ ਕਿ ਮੈਂ ਰੱਬ ਵਰਗੇ ਗੁਣ ਮੇਰੇ ਜੀਵਨ 'ਚ ਆ ਜਾਣ, ਮੈਂ ਪਿਆਰ ਨਾਲ ਲੋਕਾਂ ਨਾਲ ਵਿਚਰਾਂ, ਸੰਤੋਖ ਹੋਵੇ, ਦਇਆ ਹੋਵੇ, ਨਿਮਰਤਾ ਹੋਵੇ, ਖਿਮਾ ਹੋਵੇ, ਪਿਆਰ ਦਾ ਧਨ ਮੇਰੇ ਕੋਲ ਹੋਵੇ, ਕਿਉਂਕਿ ਰੱਬ ਖਿਮਾ ਦਾ ਘਰ ਹੈ, ਉਹ ਕਦੀ ਕਿਸੇ ਦੇ ਗੁਨਾਹਾਂ ਨੂੰ ਨਹੀਂ ਚਿਤਾਰਦਾ। ਸਿਮਰਨ ਦੀ ਬਰਕਤ ਨਾਲ ਪ੍ਰਭੂ ਦੇ ਦੀਦਾਰ ਕਰਕੇ ਭਾਵ ਮਨ ਦੇ ਹਰੇਕ ਮੁਰਾਦ ਪੂਰੀ ਹੋ ਸਕਦੀ ਹੈ, ਕਿਉਂਕਿ ਮਨ ਦੀਆਂ ਮੁਰਾਦਾਂ ਵੀ ਫਿਰ ਰੱਬ ਵਰਗੀਆਂ ਬਣ ਜਾਂਦੀਆਂ ਹਨ। ਪਦਾਰਥਾਂ ਦੀ ਤਮੰਨਾ ਮੁੱਕ ਜਾਂਦੀ ਹੈ, ਪਰਮਾਤਮਾ ਦੇ ਗੁਣਾਂ ਦੀ ਪ੍ਰਾਪਤੀ ਦੀ ਮੰਗ ਵੱਧ ਜਾਂਦੀ ਹੈ ਤੇ ਦਰਸ਼ਨ ਕਰਦਿਆਂ ਹੀ, ਗੁਰੂ ਦੇ ਗਿਆਨ ਨੂੰ ਜੀਵਨ ਵਿੱਚ ਵਸਾਇਆਂ ਹੀ, ਪਰਮਾਤਮਾ ਦੇ ਉਪਦੇਸ਼ਾਂ ਦੇ ਮੁਤਾਬਕ ਤੁਰਿਆਂ ਹੀ, ਮਤ ਲਿਆ ਗੁਰੂ ਦੀ, ਸਾਹਿਬ ਕਹਿੰਦੇ ਕੀ ਹੁੰਦਾ ਹੈ? ਮਾਇਆ ਦੀ ਭੁੱਖ ਦੂਰ ਹੋ ਜਾਂਦੀ ਹੈ ਤੇ ਜੀਵਨ ਰਾਜਾ ਬਣ ਜਾਂਦਾ ਹੈ, ਰਜੇਵਾਂ ਹੋ ਜਾਂਦਾ ਹੈ। ਚਾਰ ਪਦਾਰਥ ਅਸ਼ਟ ਮਹਾਸਿੱਧ, ਕਾਮ ਧੇਨ ਪਾਰ ਜਾਤ ਹਰ ਹਰ ਰੁੱਖ। ਸਤਿਗੁਰੂ ਕਹਿੰਦੇ ਚਾਰ ਪਦਾਰਥਾਂ ਕਰਕੇ ਸਾਰੀ ਦੁਨੀਆ ਭੱਜੀ ਫਿਰ ਰਹੀ ਹੈ।
ਉਹ ਕਿਹੜੇ ਨੇ? ਧਰਮ। ਸਭ ਤੋਂ ਪਹਿਲਾਂ ਮੈਂ ਧਰਮੀ ਬਣਾ, ਮੈਂ ਧਰਮੀ ਦਿਸਾਂ। ਅਰਥ ਮਾਇਆ ਦੇ ਬੰਧਨ, ਭਾਵ ਮਾਇਕ ਪਦਾਰਥਾਂ ਤੋਂ ਮੈਂ ਉੱਚਾ ਹੋਵਾਂ। ਫਿਰ ਦੂਸਰਾ ਹੈ ਕਾਮ, ਮੇਰੀਆਂ ਇੱਛਾਵਾਂ ਸਾਰੀਆਂ ਮੁਕੰਮਲ ਹੋ ਜਾਣ। ਤੀਸਰਾ ਹੈ ਮੋਖ, ਮੈਨੂੰ ਮੁਕਤੀ ਮਿਲ ਜਾਵੇ। ਸਭ ਕਹਿੰਦੇ ਚਾਰ ਪਦਾਰਥ ਜੇ ਕੋ ਮੰਗੇ ਸਾਧ ਜਿਨ੍ਹਾਂ ਕੀ ਸੇਵਾ ਲਾਗੇ। ਭਾਵ ਜਿਹਨੇ ਇਹ ਚਾਰ ਪਦਾਰਥ ਲੈਣੇ, ਉਹ ਆਪਣੇ ਜੀਵਨ ਨੂੰ ਸਾਧ ਲਵੇ, ਪਰਮਾਤਮਾ ਵਰਗਾ ਭਗਤ ਬਣ ਜਾਵੇ ਤੇ ਉਹਦਾ ਜੀਵਨ ਨਿਰਮਲ ਹੋ ਸਕਦਾ ਹੈ। ਤੇ ਕਾਮ ਧੇਨ, ਹੇ ਮੇਰੀ ਮਾਂ, ਹੇ ਮੇਰੀ ਮਤ ਰੂਪੀ ਮਾਂ, ਜੇ ਸਦੀਵੀ ਸੁੱਖ ਚਾਹੁੰਦੀ ਹੈ, ਜੇ ਇਸ ਸਰੀਰ ਵਿੱਚ ਰਹਿ ਕੇ ਪਵਿੱਤਰਤਾ ਬਣਾ ਕੇ ਰੱਖਣਾ ਚਾਹੁੰਦੀ ਹੈ, ਚਾਰ ਪਦਾਰਥ ਦੇਣ ਵਾਲਾ, ਅੱਠ ਵੱਡੀਆਂ ਕਰਾਮਾਤੀ ਤਾਕਤਾਂ ਦੇਣ ਵਾਲਾ, ਜੋ ਅੱਠ ਦੁਨੀਆ ਦੀਆਂ ਵੱਡੀਆਂ ਤਾਕਤਾਂ ਨੇ, ਜੋ ਦੁਨੀਆ ਜਿਨ੍ਹਾਂ ਤਾਕਤਾਂ ਨੂੰ ਲੈਣ ਵਾਸਤੇ ਪਾਵਰ, ਰਾਜ, ਸ਼ਕਤੀ ਲੈਣ ਵਾਸਤੇ ਤੁਰੀ ਫਿਰਦੀ ਹੈ, ਉਹ ਸਾਰਾ ਸੁੱਖ ਗੁਰਸਿੱਖ ਦੀ ਝੋਲੀ ਵਿੱਚ ਪੈ ਜਾਂਦਾ ਹੈ। ਪਰਮਾਤਮਾ ਆਪ ਹੀ ਕਾਮ ਧੇਨ ਹੈ, ਆਪ ਹੀ ਉਹ ਪਾਰਜਾਤ ਹੈ ਤੇ ਆਪ ਹੀ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਰੁੱਖ ਹੈ। ਪਾਰਜਾਤ ਰੁੱਖ ਕਹਿੰਦੇ ਦੇਵਤਿਆਂ ਦੀ ਨਗਰੀ ਵਿੱਚ ਰਹਿੰਦਾ ਹੈ, ਜੋ ਉਹਦੇ ਕੋਲੋਂ ਮੰਗੋ ਮਿਲਦਾ ਹੈ। ਕਾਮ ਧੇਨ ਗਊ ਜਿਹਦੇ ਕੋਲ ਹੁੰਦੀ ਹੈ, ਇੰਦਰ ਦੇ ਦਰਬਾਰ 'ਚ ਕਹਿੰਦੇ ਦੇਵੀ ਦੇਵਤਿਆਂ ਦੇ ਕੋਲ ਹੈ, ਜੋ ਮੰਗੋ ਮਿਲਦੀ ਹੈ। ਪਰ ਸਭ ਕਹਿੰਦੇ ਮੈਂ ਆਪਣੇ ਸਿੱਖ ਨੂੰ ਨਾ ਕਾਮ ਧੇਨ ਗਊ ਦੇ ਚਰਨੀ ਲਾਉਣਾ ਹੈ, ਨਾ ਪਾਰਜਾਤ ਰੁੱਖਾਂ ਦੀ ਸੇਵਾ ਚ ਲਾਉਣਾ ਹੈ। ਕਿਹਦੇ ਚਰਨੀ ਲਾਉਣਾ ਹੈ? ਪਰਮਾਤਮਾ ਦੀ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਹੇ ਨਾਨਕ ਜੀ, ਜਿਸ ਮਨੁੱਖ ਨੂੰ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਸੁੱਖਾਂ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਮਿਲ ਜਾਵੇ, ਭਾਵ ਜੋ ਐਸੇ ਸੁੱਖਾਂ ਦੇ ਦਾਤੇ ਨਿਰੰਕਾਰ ਪ੍ਰਭੂ ਪਰਮਾਤਮਾ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਵੇ, ਪਰਮਾਤਮਾ ਦੇ ਨਾਲ ਸਾਂਝ ਪਾ ਲਵੇ, ਉਹਦਾ ਜਨਮ ਮਰਨ ਦਾ ਗੇੜ, ਭਾਵ ਉਹ ਜਿਹੜੇ ਆਪਣੇ ਜੀਵਨ ਦੇ ਵਿੱਚ ਅਸੀਂ ਵਿਕਾਰਾਂ ਦੇ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਾਂ, ਇਹ ਮਿਟ ਸਕਦੇ ਹਨ। ਫਿਕਰ ਆਦਿਕ ਜਿਹੜੇ ਨੇ ਜੀਵਨ ਚੋਂ ਮਿਟ ਸਕਦੇ ਹਨ। ਤੇ ਫਿਰ ਐਸਾ ਮਨੁੱਖ ਕਦੀ ਵੀ ਗਰਭ ਨਾ ਧੁੱਖ, ਭਾਵ ਫਿਰ ਹੰਕਾਰ ਦੀ ਜੂਨੀ, ਗਰਭ ਦੀ ਜੂਨੀ ਵਿੱਚ ਨਹੀਂ ਪੈਂਦਾ, ਕਿਉਂਕਿ ਮਨੁੱਖ ਦੀ ਜੂਨੀ ਹੰਕਾਰ ਦੀ ਹੈ, ਵਿਕਾਰਾਂ ਦੀ ਹੈ। ਇਹ ਮਨੁੱਖ ਦੇਵਤਾ ਬਣ ਸਕਦਾ ਹੈ ਜੇ ਆਪਣੇ ਆਪ ਨੂੰ ਪਰਮਾਤਮਾ ਦੇ ਹੁਕਮ ਦੇ ਵਿੱਚ ਤੋਰ ਲਵੇ। ਇਹ ਰਾਖਸ਼ ਬਣ ਸਕਦਾ ਹੈ ਜੇ ਆਪਣੀ ਮੱਤ ਦੇ ਪਿੱਛੇ ਤੁਰ ਪਵੇ।
ਰਾਖਸ਼ ਮਨੁੱਖ ਜਿਹੜੇ ਨੇ ਉਹ ਦੁਨੀਆ ਤੇ ਹਮੇਸ਼ਾ ਹੀ ਖੁਆਰ ਹੁੰਦੇ ਨੇ, ਤੇ ਜਿਹੜੇ ਪ੍ਰਮਾਤਮਾ ਦੀ ਭਗਤੀ ਵਿੱਚ ਲੀਨ ਹੁੰਦੇ ਨੇ, ਉਹਦੇ ਹੁਕਮ ਵਿੱਚ ਤੁਰਦੇ ਨੇ, ਉਹ ਚੰਗਾ ਸਮਾਜਿਕ ਜੀਵਨ ਜਿਉਂਦੇ ਹਨ, ਸਮਾਜ ਦਾ ਭਲਾ ਕਰਦੇ ਹੋਏ, ਮਾਨਵਤਾ ਦੀ ਸੇਵਾ ਕਰਦੇ ਹੋਏ ਆਪਣੇ ਜੀਵਨ ਨੂੰ ਸਫਲ ਕਰ ਲੈਂਦੇ ਹਨ। ਸਤਿਗੁਰ ਕਿਰਪਾ ਕਰਨ। ਅੱਜ ਦੇ ਪਾਵਨ HUKAMNAMA SAHIB ਟੋਡੀ ਰਾਗ ਦੇ ਵਿੱਚ ਜਿਹੜੇ ਸਤਿਗੁਰੂ ਜੀ ਨੇ ਬਖਸ਼ੇ ਨੇ, ਉਹਦੀ ਵਿਚਾਰ ਆਪ ਦੇ ਨਾਲ ਕੀਤੀ ਗਈ ਹੈ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਨੇ, ਆਪ ਗੁਰੂ ਪਿਆਰੀ ਸੰਗਤ ਬਖਸ਼ਣ ਯੋਗ ਹੋ। ਆਓ ਗੁਰਬਾਣੀ ਦੀ ਵਿਚਾਰ ਨੂੰ ਜੀਵਨ ਵਿੱਚ ਵਸਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।